ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਖਾਲਸਾ ਬੁਟੀਕ ਫੂਲ ਟਾਊਨ ਤੇ ਸਵਾਗਤ ਹੈ। I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਮੀਜ਼ ਦੀ ਕਟਿੰਗ। ਤਾਂ ਇਸ ਦੇ ਲਈ ਪਹਿਲਾਂ ਆਪਾਂ ਮਤਲਬ ਕਿ ਜਿੰਨੀ ਇਹਦੀ ਹਿੱਪ ਹੁੰਦੀ ਆ ਉਹਦੇ ਹਿਸਾਬ ਨਾਲ ਇਹਨੂੰ ਡਬਲ ਕਰਕੇ ਵਿਛਾ ਲੈਣਾ। ਜਿਵੇਂ ਇਹਨਾਂ ਦੀ ਹਿੱਪ ਆ ਉਹਦਾ ਮੈਂ ਚਾਰ ਇੰਚ ਐਕਸਟਰਾ ਰੱਖਦੀ ਹਾਂ, ਕੋਈ ਤਿੰਨ ਵੀ ਰੱਖ ਸਕਦਾ, ਇਹਦਾ ਕਿੰਨਾ ਰੱਖ ਸਕਦਾ, ਬਟ ਮੈਂ ਚਾਰ ਇੰਚ ਰੱਖਦੀ ਹਾਂ। ਜਿਵੇਂ ਥੋੜ੍ਹਾ ਘੱਟ ਵੱਧ ਹੋ ਜਾਂਦਾ ਫਿਰ ਕਟਿੰਗ ਹੋ ਜਾਂਦੀ ਆ। ਤਾਂ ਇਹਦੀ ਕਮੀਜ਼ ਦੀ ਲੰਬਾਈ ਲੈ ਲੈਣੀ ਆ ਪਹਿਲਾਂ। ਜਿਵੇਂ ਉਹ ਕਮੀਜ਼ ਦੀ ਲੰਬਾਈ ਫੋਰਟੀ ਫੋਰ ਆ, ਆਪਾਂ ਤਿੰਨ ਜਾਂ ਚਾਰ ਇੰਚ ਐਕਸਟਰਾ ਰੱਖ ਲੈਣਾ, ਠੀਕ ਹੈ। ਅਤੇ ਉਸ ਤੋਂ ਬਾਅਦ ਇਹਦਾ ਆਪਾਂ ਤੀਰਾ ਦੇਖਣਾ। ਇਹਦਾ ਤੀਰਾ ਜਿਹੜਾ ਉਹ ਤੇਰ੍ਹਾਂ ਇੰਚ ਆ। ਤੇਰ੍ਹਾਂ ਇੰਚ ਦਾ ਆਪਾਂ ਹਾਫ ਕਰ ਲੈਣਾ, ਸਾਢੇ ਛੇ। ਇੱਦਾਂ ਕਰਕੇ ਆਪਾਂ ਨਿਸ਼ਾਨੀ ਲਗਾ ਦੇਣੀ ਆ। ਉਸ ਤੋਂ ਬਾਅਦ ਆਪਾਂ ਇਹਦੀ ਇਹਦਾ ਬਾਕਸ ਬਣਾਉਣਾ, ਉਹਦੇ ਲਈ ਆਪਾਂ ਸੱਤ ਇੰਚ 'ਤੇ ਨਿਸ਼ਾਨੀ ਲਾ ਕੇ ਇੱਦਾਂ ਇਹਦਾ ਬਾਕਸ ਬਣਾ ਲਿਆ। ਅਤੇ ਉਸ ਤੋਂ ਬਾਅਦ ਆਪਾਂ ਇਹਦੀ ਛਾਤੀ ਦਾ ਨਾਪ ਦੇਖਾਂਗੇ ਕਿੰਨਾ। ਛਾਤੀ ਹੈਗੀ ਇਹਨਾਂ ਦੀ ਇੱਕੀ। ਇੱਕੀ ਦੇ ਹਿਸਾਬ ਨਾਲ ਇਹਨੂੰ ਫੇਰ ਆਪਾਂ ਇੱਕੀ ਦਾ ਅੱਧ ਕਰ ਲੈਣਾ। ਆਹ ਦੇਖੋ, ਇੱਕੀ ਦਾ ਅੱਧ ਕਰਕੇ ਆਪਾਂ ਨਿਸ਼ਾਨ ਲਗਾ ਲਿਆ। ਉਸ ਤੋਂ ਬਾਅਦ ਜਿਹੜੀ ਇਹਦੇ ਇੱਥੋਂ ਲੈ ਕੇ ਇੱਥੋਂ ਤੱਕ ਸਾਈਡ ਸਿਲਾਈ ਆ, ਆਪਾਂ ਉਹ ਦੇਖਣੀ ਆ ਕਿੰਨੀ ਆ। ਇਹਨਾਂ ਦੀ ਜਿਵੇਂ ਸਾਈਡ ਸਿਲਾਈ ਆ, ਸਾਈਡ ਸਿਲਾਈ ਇਹਨਾਂ ਦੀ ਪੰਦਰਾਂ ਇੰਚ ਆ। ਤਾਂ ਆਪਾਂ ਜਿਹੜਾ ਜਿਵੇਂ ਆਪਾਂ ਇੱਥੋਂ ਪਲੋਈ ਪਾਉਂਦੇ ਹਾਂ ਤਾਂ ਐਂ ਕਰਕੇ ਉੱਪਰ ਨੂੰ ਉੱਠ ਜਾਂਦਾ, ਇਸ ਕਰਕੇ ਆਪਾਂ ਇਹਨਾਂ ਦਾ ਸਾਢੇ ਪੰਦਰਾਂ ਇੰਚ 'ਤੇ ਨਿਸ਼ਾਨ ਲਗਾਵਾਂਗੇ ਪਲੋਈ ਉਹਦਾ, ਸਾਈਡ ਸਿਲਾਈ ਦਾ। ਉਸ ਤੋਂ ਬਾਅਦ ਇਹਨਾਂ ਦੀ ਪਲੋਈਆਂ ਦੇਖਣੀਆਂ ਆਪਾਂ। ਇਹਨਾਂ ਦੀ ਪਲੋਈਆਂ ਜਿਹੜੀਆਂ ਉਹ ਸਾਢੇ ਬਾਰਾਂ 'ਤੇ ਆ, ਬਾਰਾਂ ਤਿਆਰ ਰਹਿੰਦੀਆਂ। ਆਪਾਂ ਅੱਧਾ ਇੰਚ ਐਕਸਟਰਾ ਰੱਖ ਕੇ ਇੱਥੇ ਬਾਰਾਂ ਸਾਢੇ ਬਾਰਾਂ ਦਾ ਨਿਸ਼ਾਨ ਲਗਾਵਾਂਗੇ। ਪਲੋਈ ਆ ਜਿਹੜੀ ਉਹ ਸੱਤ ਇੰਚ 'ਤੇ, ਸੱਤ ਇੰਚ ਸੱਤ ਇੰਚ ਦਾ ਹਾਫ ਕਰਕੇ ਇੱਥੇ ਸਾਢੇ ਤਿੰਨ ਆ ਗਿਆ। ਸਾਢੇ ਤਿੰਨ 'ਤੇ ਆਪਾਂ ਇੱਥੇ ਇਹਦੇ ਕਮਰ ਦਾ ਨਿਸ਼ਾਨ ਲਗਾਵਾਂਗੇ। ਸੋ ਇਸ ਤੋਂ ਬਾਅਦ ਜਿਹੜੀ ਪਲੋਈਆਂ ਮੈਂ ਇੱਥੋਂ ਤਿੰਨ ਇੰਚ ਦਾ ਗੈਪ ਰੱਖਦੀ ਹੁੰਦੀ ਹਾਂ, ਇੱਥੋਂ ਡੇਢ ਇੰਚ ਦਾ, ਇੱਧਰੋਂ ਵੀ ਇੱਦਾਂ ਹੀ ਪਲੋਈ ਦਾ ਨਿਸ਼ਾਨ ਲੱਗ ਜੂਗਾ। ਇਹ ਤਿੰਨਾਂ 'ਚ ਜਿਹੜੀ ਵਿੱਥ ਆ ਉਹ ਇੱਕਸਾਰ ਹੋਣੀ ਚਾਹੀਦੀ ਆ। ਉਸ ਤੋਂ ਬਾਅਦ ਜਿਵੇਂ ਇਹਦੀ ਹਿੱਪ ਹੋ ਗਈ, ਇਹਦੀ ਛਾਤੀ ਹੋ ਗਈ, ਛਾਤੀ ਦਾ ਨਿਸ਼ਾਨ ਲਗਾ ਲਿਆ ਆਪਾਂ ਇੱਕ ਇੰਚ ਤੋਂ। ਉਸ ਤੋਂ ਬਾਅਦ ਜਿਹੜਾ ਇਹਨਾਂ ਦੀ ਕਮਰ ਆ ਉਹ ਸਾਢੇ ਸਤਾਰਾਂ, ਇਸ ਕ ਪਲੋਈਆਂ ਵਿੱਚ ਆਊਗਾ ਇਹਦਾ ਕੱਪੜਾ, ਇਸ ਕਰਕੇ ਆਪਾਂ ਅੱਧਾ ਇੰਚ ਵੱਧ ਰੱਖਣਾ, ਸਾਢੇ ਸਤਾਰਾਂ ਤਾਂ ਆਪਾਂ ਇਹਨੂੰ ਅਠਾਰਾਂ ਰੱਖਣਾ, ਅਠਾਰਾਂ ਨੌ ਨੌ ਇੰਚ ਜਿਵੇਂ ਇਹਦਾ ਇੱਥੇ ਨਿਸ਼ਾਨ ਲਾ ਲਿਆ ਨੌ ਇੰਚ ਦਾ। ਉਸ ਤੋਂ ਬਾਅਦ ਜਿਹੜੀ ਇਹਨਾਂ ਦੀ ਹਿੱਪ ਆ ਉਹ ਸਾਢੇ ਇੱਕੀ ਆ, ਸਾਢੇ ਇੱਕੀ ਇੱਦਾਂ ਕਰਕੇ ਨਿਸ਼ਾਨ ਲਗਾ ਲਿਆ। ਇਹ ਨਿਸ਼ਾਨ ਇੱਦਾਂ ਟੇਢਾ ਨਹੀਂ ਲਗਾਉਣਾ ਹੈਗਾ, ਆਪਾਂ ਟੇਢਾ ਲਗਾਉਂਦੇ ਹਾਂ ਤਾਂ ਇੱਥੋਂ ਕੰਨੀਆਂ ਜਿਹੀ ਨਿਕਲ ਜਾਂਦੀਆਂ। ਇਹ ਨਿਸ਼ਾਨ ਆਪਾਂ ਇੱਦਾਂ ਸਿੱਧਾ ਲਗਾਉਣਾ ਗਾ। ਸਿੱਧਾ ਲਗਾਉਣ ਨਾਲ ਇਹ ਕੱਪੜਾ ਸਿੱਧਾ ਰਹਿੰਦਾ। ਜੇ ਆਪਾਂ ਟੇਢਾ ਨਿਸ਼ਾਨ ਲਗਾਉਂਦੇ ਹਾਂ ਤਾਂ ਇਹ ਕੱਪੜਾ ਇੱਦਾਂ ਸਿਲਾਈ ਆਉਂਦੀ ਆ, ਜੋ ਕਿ ਵਧੀਆ ਨਹੀਂ ਰਹਿੰਦੀ, ਉਹਦੀ ਕੰਨੀ ਜਿਹੀ ਨਿਕਲ ਜਾਂਦੀ ਆ।
ਉਸ ਤੋਂ ਬਾਅਦ ਆਪਾਂ ਸਕੇਲ ਨਾਲ ਵੀ ਨਿਸ਼ਾਨ ਲਗਾ ਸਕਦੇ ਹਾਂ ਤੇ ਇੰਚੀ ਟੇਪ ਨਾਲ ਵੀ। ਦੇਖੋ, ਇੱਦਾਂ ਇੱਥੇ ਤੱਕ ਨਿਸ਼ਾਨ ਲਗਾ ਲਿਆ ਕਮਰ ਤੱਕ। ਉਸ ਤੋਂ ਬਾਅਦ ਆਹ ਆਪਾਂ ਨਿਸ਼ਾਨ ਜਿਹੜਾ ਸਿੱਧਾ ਲਾਇਆ, ਇੱਦਾਂ ਹੀ ਆਪਾਂ ਨਿਸ਼ਾਨ ਆ ਜਿਹੜਾ ਐਂ ਕਰਕੇ ਇੱਥੋਂ ਨਿਸ਼ਾਨ ਲਗਾਵਾਂਗੇ। ਇਹ ਇਹਦੀ ਫਿਟਿੰਗ ਦਾ ਨਿਸ਼ਾਨ ਹੋ ਗਿਆ। ਅੱਧਾ ਇੰਚ ਇੱਥੋਂ ਆਪਾਂ ਐਕਸਟਰਾ ਰੱਖਿਆ। ਜਿਹੜਾ ਇਹ ਐਕਸਟਰਾ ਰੱਖਿਆ ਇਸ ਕਰਕੇ ਆ ਵੀ ਇਹ ਪਲੋਈਆਂ 'ਚ ਆ ਕੇ ਪੂਰਾ ਪ੍ਰੋਪਰ ਇਹਦੀ ਫਿਟਿੰਗ ਬਣ ਜੂਗੀ। ਤੇ ਇੱਥੋਂ ਇਹਦੀ ਕਾਟ ਪਾ ਦੇਣੀ ਆ ਮੋਢੇ ਦੀ, ਫਰੰਟ ਸਾਈਡ ਤੇ ਬੈਕ ਸਾਈਡ ਦੀ। ਫਰੰਟ ਸਾਈਡ ਦੀ ਜਿਹੜੀ ਸਿੱਧੀ ਸਿੱਧੀ ਲਾਉਣੀ ਆ, ਇਹਦੇ ਵਿੱਚ ਆਪਾਂ ਕਾਟ ਪਾਉਣੀ ਆ ਇੱਕ ਇੰਚ ਦੀ, ਡੇਢ ਇੰਚ ਦੀ, ਜਿੰਨੀ ਵੀ ਆਪਾਂ ਪਾਉਣੀ ਆ ਉਨੀ ਆਪਾਂ ਪਾ ਸਕਦੇ ਆ। ਕਸਟਮਰ ਕੋਈ ਤਾਂ ਜ਼ਿਆਦਾ ਇੱਥੋਂ ਫਿਟਿੰਗ ਵਾਲੇ ਪਾਉਂਦੇ ਆ, ਉਹ ਜ਼ਿਆਦਾ ਕਾਟ ਪਵਾ ਲੈਂਦੇ ਆ, ਕਈ ਘੱਟ ਵਾਲੇ ਪਾਉਂਦੇ ਆ ਤਾਂ ਇੱਥੋਂ ਘੱਟ ਪਾਉਂਦੇ ਆ। ਇਹ ਕਸਟਮਰ ਥੋੜ੍ਹੀ ਜਿਹੀ ਫਿਟਿੰਗ ਵਾਲਾ ਸੂਟ ਪਾਉਂਦੇ, ਇਸ ਕਰਕੇ ਇਹਨਾਂ ਦੀ ਅਸੀਂ ਵੱਧ ਕਾਟ ਪਾਈ ਆ। ਇਸ ਤੋਂ ਬਾਅਦ ਤੁਹਾਨੂੰ ਮੇਨ ਗੱਲ ਦੱਸਦੇ ਆ। ਇਹ ਆਪਣਾ ਦੇਖੋ ਰੋਲਰ, ਨਿਸ਼ਾਨ ਲੱਗਦੇ ਆ ਇਹਦੇ ਨਾਲ। ਇਹਦੇ ਨਾਲ ਨਿਸ਼ਾਨ ਆ ਜਿਹੜੇ ਉਹ ਬੜੇ ਹੀ ਆਸਾਨੀ ਨਾਲ ਲੱਗ ਜਾਂਦੇ ਆ। ਆਪਾਂ ਨੂੰ ਦੂਸਰੀ ਸਾਈਡ ਨਿਸ਼ਾਨ ਲਾਉਣ 'ਚ ਕੋਈ ਦਿੱਕਤ ਨਹੀਂ ਆਉਂਦੀ ਇਹਦੇ ਨਾਲ। ਇਹ ਬਾਜ਼ਾਰ ਤੋਂ ਬਹੁਤ ਹੀ ਮਤਲਬ ਕਿ ਵੀਹ ਕੁ ਰੁਪਇਆਂ ਦਾ ਆ ਜਾਂਦਾ ਏ ਨਿਸ਼ਾਨ ਲਾਉਣ ਨੂੰ ਇਹ। ਆਹ ਦੇਖੋ, ਇਹਨੂੰ ਇੱਦਾਂ ਇੱਦਾਂ ਘੁਮਾਈ ਜਾਣਾ ਕੱਪੜੇ 'ਤੇ, ਸੇਮ ਇੱਦਾਂ ਹੀ ਘੁਮਾਈ ਜਾਣਾ। ਇਸ ਤੋਂ ਬਾਅਦ ਇਹਦੇ ਜਿਹੜੇ ਨਿਸ਼ਾਨ ਆ ਇੱਦਾਂ ਹੀ ਸੈਕ ਜਿਹੜਾ ਦੂਸਰਾ ਪਾਰਟ ਹੋਊਗਾ ਇਹਦਾ, ਦੂਸਰਾ ਪੱਲਾ ਜਿਹੜਾ ਜਾਂ ਦੂਸਰਾ ਪਾਸਾ, ਉਸ ਉਸ ਪਾਸੇ ਐਨ ਚੰਗੀ ਤਰ੍ਹਾਂ ਇਹਦੇ ਨਿਸ਼ਾਨ ਆ ਜਿਹੜੇ ਆ ਜਾਣਗੇ। ਬਹੁਤ ਹੀ ਸੌਖੇ ਤਰੀਕੇ ਨਾਲ ਨਿਸ਼ਾਨ ਲੱਗਦੇ ਆ ਇਹਦੇ। ਆਜੋ ਤੁਹਾਨੂੰ ਦਿਖਾਉਂਦੇ ਆ ਦੂਜੇ ਪਾਸੇ ਇਹਨਾਂ ਦੇ ਲੱਗੇ ਹੋਏ ਨਿਸ਼ਾਨ। ਆਹ ਦੇਖੋ, ਆਹ ਦੇਖੋ ਇੱਧਰ, ਆਹ ਦੇਖੋ, ਆਹ ਦਿਖਾਈ ਦੇ ਰਿਹਾ ਨਾ, ਇੱਧਰ ਵੀ ਦੇਖੋ ਐਂ। ਆਹ ਦੇਖੋ, ਆਹ ਤਿੰਨੇ ਪਲੋਈਆਂ ਦੇ ਨਿਸ਼ਾਨ ਬਰਾਬਰ ਐਵੇਂ ਹੀ ਲੱਗ ਗਏ, ਇੱਦਾਂ ਹੀ ਇੱਧਰ ਲੱਗ ਗਏ। ਦੇਖੋ, ਆਹ ਦੇਖੋ, ਇੱਧਰ ਵੀ ਐਂ ਹੀ ਲੱਗ ਗਏ ਦੂਜੇ ਪਾਸੇ। ਆਪਾਂ ਨਿਸ਼ਾਨ ਜਿਹੜੇ ਆ ਆਸਾਨੀ ਨਾਲ ਮਾਰਕ ਕਰ ਸਕਦੇ ਹਾਂ, ਕਿਉਂਕਿ ਇਹਨਾਂ ਉੱਤੇ ਜਿਹੜੇ ਆਪਾਂ ਨਿਸ਼ਾਨ ਉਹਦੇ ਨਾਲ ਲਾਏ ਆ ਨਾ, ਨਿਸ਼ਾਨ ਜਿਹੜਾ ਰੋਲ ਜੇ ਕਰਦਾ ਉਹਦੇ ਨਾਲ ਆਪਾਂ ਨਿਸ਼ਾਨ ਲਾਏ ਆ। ਹੁਣ ਆਪਾਂ ਨੂੰ ਦੂਜੇ ਪਾਸੇ ਨਿਸ਼ਾਨ ਐ ਨਹੀਂ ਵੀ ਮਤਲਬ ਕਿ ਕਈ ਕੈਂਚੀ ਨਾਲ ਰੱਖ ਕੇ ਲਾਉਂਦੇ ਆ ਜਾਂ ਕਈ ਸੂਈ ਨਾਲ। ਇਹ ਬਹੁਤ ਹੀ ਸੌਖਾ ਤਰੀਕਾ, ਇਹਦੇ ਨਾਲ ਜਿਹੜੇ ਨਿਸ਼ਾਨ ਆ ਬਹੁਤ ਹੀ ਆਸਾਨੀ ਨਾਲ ਦਿਖਦੇ ਆ। ਐ ਆਪਾਂ ਨੂੰ ਕੋਈ ਚੱਕਰ ਨਹੀਂ ਰਹਿੰਦਾ ਵੀ ਹਾਂ ਇੱਧਰ ਨਿਸ਼ਾਨ ਆਪਣਾ ਥੋੜ੍ਹਾ ਬਹੁਤਾ ਇੱਧਰ ਉੱਧਰ ਹੋਊਗਾ। ਪੂਰੇ ਵਧੀਆ ਤਰੀਕੇ ਨਾਲ ਜਿਹੜੇ ਨਿਸ਼ਾਨ ਆ ਉਹ ਲੱਗ ਜਾਂਦੇ ਆ।
ਇਸ ਤੋਂ ਬਾਅਦ ਆਪਾਂ ਇਹਨੂੰ ਕੱਟ ਦਾਂਗੇ ਜਿਹੜਾ ਜਿਹੜਾ ਇਹਦਾ ਉਹ ਆ। ਇੱਧਰੋਂ ਆਪਾਂ ਇਹਨੂੰ ਇੱਕ ਸਾਰ ਕਰਕੇ ਕੱਟਣਾ, ਜਿੱਦਾਂ ਹੈ ਪੂਰੇ ਵਧੀਆ ਤਰੀਕੇ ਨਾਲ ਇੱਕ ਸਾਰ ਕਟਿੰਗ ਕਟਿੰਗ ਆ ਜਿਹੜੀ ਉਹਦੀ ਕਰਨੀ ਆ। ਇੱਕ ਸਾਰ ਕੱਟ ਲੈਣਾ ਇੱਥੋਂ, ਤਾਂ ਕਿ ਜਦ ਪੱਲੇ ਜੋੜਦੇ ਆ ਤਾਂ ਆਪਾਂ ਨੂੰ ਕੋਈ ਦਿੱਕਤ ਨਾ ਆਵੇ। ਇੱਕ ਗੱਲ ਹੋਰ, ਜਿਵੇਂ ਇੱਥੋਂ ਇਹ ਆਪਣੇ ਹੋ ਗਈ ਹਿੱਪ ਦੀ ਨਿਸ਼ਾਨੀ ਹੋ ਗਈ, ਇੱਥੋਂ ਆਪਾਂ ਥੋੜ੍ਹਾ ਜਿਹਾ ਕੱਟ ਲਾ ਲੈਣਾ। ਜਦੋਂ ਇਹਨੂੰ ਸਿਉਣਾ, ਸਟਿਚ ਕਰਨਾ, ਉਹ ਤੋਂ ਬਾਅਦ ਇਹਨਾਂ ਨੂੰ ਜੋੜ ਕੇ ਇੱਕ ਸਾਰ ਕਰਕੇ, ਕਿਉਂਕਿ ਪਲੋਈਆਂ ਪੈਣ ਕਰਕੇ ਆ ਪੱਲਾ ਜਿਹੜਾ ਫਸਟ ਆ, ਪਹਿਲਾ ਫਰੰਟ ਵਾਲਾ ਪੱਲਾ, ਉਹ ਥੋੜ੍ਹਾ ਉੱਚਾ ਹੋ ਜਾਂਦਾ। ਫਿਰ ਇੱਥੋਂ ਆਪਾਂ ਜਦ ਸੀਨ ਮਾਰਦੇ ਆ, ਇਹਨਾਂ ਨੂੰ ਬਰਾਬਰ ਕਰਦੇ ਆ, ਇਹ ਪਹਿਲਾ ਪੱਲਾ ਥੋੜ੍ਹਾ ਪਿੱਛੇ ਨੂੰ ਜਾਂਦਾ ਕਈਆਂ ਦਾ ਗਲਾ। ਉਹਦਾ ਵੀ ਆਪਾਂ ਤੁਹਾਨੂੰ ਟ੍ਰਿਕ ਦੱਸਾਂਗੇ ਕਿ ਬੈਕ ਗਲਾ ਜਿਹੜਾ ਪਿ ਜਿਹੜਾ ਮੂਹਰਲਾ ਗਲਾ ਕਈਆਂ ਦਾ ਉਹ ਪਿੱਛੇ ਨੂੰ ਜਾਈ ਜਾਂਦਾ। ਇਹ ਬਹੁਤ ਸਾਰੇ ਕਸਟਮਰ ਦੀ ਮਤਲਬ ਕਿ ਕੰਪਲੇਂਟ ਹੁੰਦੀ ਆ ਕਿ ਸਾਡਾ ਗਲਾ ਪਿੱਛੇ ਨੂੰ ਨਾ ਜਾਵੇ, ਜਿਹੜਾ ਫਰੰਟ ਗਲਾ ਹੁੰਦਾ ਉਹ ਪਿੱਛੇ ਨੂੰ ਜਾਈ ਜਾਂਦਾ। ਉਹਦਾ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਉਂ ਪਿੱਛੇ ਨੂੰ ਜਾਂਦਾ ਗਲਾ। ਇਹ ਨਿਸ਼ਾਨੀਆਂ ਲਾ ਲਈਆਂ, ਦੇਖੋ ਆਹ ਲਾ ਲਈ, ਇੱਥੇ ਪਲੋਈਆਂ ਪਾਣੀਆਂ ਆਪਾਂ ਐ ਵਾਲੀਆਂ ਟੇਢੀਆਂ, ਉਹਨਾਂ ਦੀ ਨਿਸ਼ਾਨੀ ਹੋ ਗਈ ਐ। ਐਂ ਚੱਕ ਕੇ ਆਪਾਂ ਇਹਨੂੰ ਸਿਉਣ ਲਾਵਾਂਗੇ। ਉਸ ਤੋਂ ਬਾਅਦ ਇਹਨਾਂ ਨੂੰ ਚਾਰਾਂ ਨੂੰ ਮਿਲਾਵਾਂਗੇ। ਜੇ ਆਪਾਂ ਚਾਰੇ ਸੀਣਾਂ ਨੂੰ, ਮਤਲਬ ਕਿ ਇਹ ਚਾਰ ਟਾਕਾ ਜਿਹੜੇ, ਇਹਨਾਂ ਨੂੰ ਜੇ ਆਪਾਂ ਚੰਗੀ ਤਰ੍ਹਾਂ ਮਿਲਾ ਕੇ ਸੀਣ ਲਾਵਾਂਗੇ ਨਾ, ਫਿਰ ਆਪਣਾ ਗਲਾ ਜਿਹੜਾ ਫਰੰਟ ਵਾਲਾ ਉਹ ਕਦੇ ਵੀ ਪਿੱਛੇ ਨੂੰ ਨਹੀਂ ਜਾਊਗਾ। ਸੋ ਇਹ ਹੋ ਗਈ ਆਪਣੀ ਕਮੀਜ਼ ਦੀ ਕਟਿੰਗ। ਇਸ ਤੋਂ ਬਾਅਦ ਜਿਹੜੀ ਰਹਿ ਗਈ ਅਸੀਂ ਤੁਹਾਨੂੰ ਬਾਅਦ 'ਚ ਦੱਸਾਂਗੇ। ਧੰਨਵਾਦ ਜੀ। ਸਾਡੀ ਵੀਡੀਓ ਕਿਹੋ ਜਿਹੀ ਲੱਗੀ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਹੋਰ ਇਨਕੁਆਇਰੀ ਚਾਹੁੰਦੇ ਹੋ ਤਾਂ ਸਾਡੇ ਨਾਲ ਕੰਟੈਕਟ ਵੀ ਕਰ ਸਕਦੇ ਹੋ। Khalsa ਬੁਟੀਕ ਫੂਲ ਟਾਊਨ। ਧੰਨਵਾਦ ਜੀ। ਸਾਨੂੰ ਹੋਰ ਨਵੀਂ ਨਵੀਂ ਵੀਡੀਓਜ਼ ਦੇਖਣ ਲਈ ਅਤੇ ਨਵਾਂ ਸਿੱਖਣ ਲਈ ਸਾਨੂੰ ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਜੀ। Thank you so much.